ਇੰਨੇ ਜ਼ਿਆਦਾ ਮਿੱਠੇ ਫਰੂਟ ਆ ਨਾ, ਆਹ ਦੇਖੋ, ਮੈਂ ਖੜਾ ਖੜਾ ਖਾਸੇ ਖਾ ਗਿਆ। ਆਹ ਦੇਖੋ, ਆਹ ਲੱਗੇ ਆਲੂ ਬੁਖਾਰੇ ਜਿਹੇ ਲੱਗੇ ਹੋਏ ਨੇ, ਬਹੁਤ ਮਿੱਠੇ ਨੇ, ਬਹੁਤ ਮਿੱਠੇ ਹੈ ਸਾਲੇ, ਲੱਗੇ ਵੀ ਬਹੁਤ ਨੇ। ਹੁਣ ਤਾਂ ਜ਼ਿਆਦਾ ਉੱਚੇ ਹੋ ਗਏ, ਥੱਲੜੇ ਤਾਂ ਮੈਂ ਖਾ ਗਿਆ ਖਾਸੇ। ਨਾਲੇ ਆ ਭੋਰਾ ਭੋਰਾ ਦਰਖਤਾਂ ਤੇ ਲੱਗੇ ਹੋਏ ਨੇ, ਦੇਖ ਲਓ ਇੰਨੇ ਇੰਨੇ ਆ ਕੇ। ਮਿੱਠੇ ਨੇ ਨਾ ਜੀ? ਬਹੁਤ ਮਿੱਠੇ ਬਹੁਤ ਨੇ। ਆਰੇ ਪਾਕਿਸਤਾਨੀ ਬਾਈ ਲੈ ਕੇ ਆਇਆ ਉਹ ਪਰਿਓਂ ਖਾਸੇ, ਤਿੰਨ ਕੁ ਮੈਂ ਉਹ ਤੋਂ ਹੀ ਲੈ ਲਏ, ਮਿੱਠੇ ਬਹੁਤ ਨੇ।
ਅੱਜ ਹਜੇ ਟਾਈਮ ਪਿਆ ਵਾ, ਮੈਨੂੰ ਪਤਾ ਨਹੀਂ ਸੀਗਾ ਪਹਿਲਾਂ ਇਹਦੇ ਤੇ ਆਲੂ ਬੁਖਾਰਾ। ਮੈਂ ਹੁਣ ਉਹ ਅੱਗੇ ਜਾਂਦਾ, ਉੱਥੇ ਬਹੁਤ ਲੱਗੇ ਹੁੰਦੇ ਨੇ। ਮੈਂ ਕਿਹਾ ਖਾ ਕੇ ਆਈਏ, ਟਾਈਮ ਹਜੇ 10-15 ਮਿੰਟ ਪਏ ਨੇ। ਭੋਰਾ ਭੋਰਾ ਦਰਖਤਾਂ ਤੇ ਐਂ ਭਰੇ ਪਏ ਹੁੰਦੇ ਆ, ਮੈਂ ਦਿਖਾਉਣਾ। ਆਹ ਦੇਖੋ, ਆਹ ਕੀ ਆ, ਚਾਰ ਕੁ ਪੱਤੇ ਆ ਇਹਦੇ, ਦੇਖੋ ਕਿੰਨੇ ਲੱਗੇ ਹੋਏ ਨੇ ਇਹਦੇ। ਆਹ ਦੇਖੋ, ਮਿੱਠੇ ਵੀ ਬਹੁਤ ਆ। ਆਹ ਉਹ ਜਿਹੜੇ ਪਰੇ ਆ ਨਾ, ਉਹ ਭਰੇ ਹੀ ਪਏ ਨੇ ਇਹਨਾਂ ਦੇ ਨਾਲ। ਉਹ ਪਰਲੇ ਪਾਸੇ ਸਾਰੇ ਹੀ ਇਹ ਨੇ, ਜਿੰਨੇ ਵੀ ਨੇ ਇਹੀ ਆਲੂ ਬੁਖਾਰਿਆਂ ਦੇ ਹੀ ਨੇ। ਆਹ ਦੇਖੋ, ਆਹ ਦੇਖੋ ਕਿੰਨੇ ਲੱਗੇ ਹੋਏ ਨੇ। ਓਏ ਓਏ ਓਏ, ਚਲੋ। ਆਹ ਦਰਖਤ ਤੋਂ ਵੀ ਜੇ ਲਾਹੁਣੇ ਹੋਣ, ਘੱਟੋ ਘੱਟ ਨਹੀਂ 6-7 ਕਿਲੋ ਲਹਿ ਜਾਣਗੇ। ਦੇਖੋ, ਉਹ ਦੇਖੋ ਕਿੰਨੇ ਲੱਗੇ ਹੋਏ ਨੇ। ਉਹ ਦਰਖਤਾਂ ਤੇ ਉਹ ਭਰੇ ਪਏ ਨੇ। ਆ ਜਿਹੜੇ ਅੱਜ ਮੈਂ ਆਲੂ ਬੁਖਾਰੇ ਜਿਹੇ ਖਾਂਦਾ ਸੀ ਉੱਥੇ ਮਾਰਕੀਟ 'ਚ, ਤੇ ਉਹ ਦੇਖ ਲਓ, ਤੇ 3.58 ਰੇਟ ਆ ਉਹਦਾ, 3 ਰੁਪਈਏ 58 ਯੂਰੋ ਦੇ। ਇਹਦੇ ਦਰਖਤਾਂ, ਕਿੰਨੇ ਦਰਖਤ ਲੱਗੇ ਹੋਏ ਸੀ ਉਵੇਂ ਹੀ ਉਹ। ਬਸ ਖਾਂਦੇ ਖੁੰਦੇ ਰਹਿੰਦੇ ਆ ਲੋਕੀ, ਮੁੰਡੇ ਮਾਂਡੇ। ਉੱਥੇ ਸਕੂਲ ਵੀ ਨੇੜੇ ਹੀ ਆ, ਇੱਥੇ ਨਾਲ ਹੀ ਆ ਸਕੂਲ। ਤੇ ਪਰ ਜੇ ਆਪਾਂ ਕਹੀਏ ਐਂ ਤੋੜ ਤੋੜ ਕੇ ਘਰਾਂ ਨੂੰ ਨਹੀਂ ਲੈ ਕੇ ਜਾਂਦੇ ਹੈਗੇ, ਇਹ ਹੈ।
ਗਰਮੀ ਆ ਗਈ, ਨਿੰਬੂ ਲੈਣ ਆਇਆ ਸੀਗਾ, ਸ਼ਿਕੰਜਵੀ ਪੀ ਲੈਂਦਾ ਵਾ ਕੱਟ ਕੇ ਦੁਪਹਿਰੇ। ਚਲੋ ਪਾਈਏ ਇਹਨੂੰ ਹੁਣ ਲਿਫਾਫਿਆਂ 'ਚ। ਬਹੁਤ ਟਾਈਮ ਬਾਅਦ ਆਏ ਅੱਜ ਇੱਥੇ, ਨਹੀਂ ਪਹਿਲਾਂ 5-7 ਸਾਲ ਇੱਥੇ ਹੀ ਕੱਟੇ ਆ, ਆਹ ਸ਼ਹਿਰ 'ਚ ਹੀ। ਅੱਜ ਇੱਥੇ ਛੁੱਟੀ ਸੀਗੀ, ਮੈਂ ਵਾਲ ਕਟਾਉਣ ਆ ਗਿਆ ਸੀ। ਇੱਥੇ ਮੁੰਡਿਆਂ ਨੇ ਦੁਕਾਨ ਖੋਲ੍ਹੀ ਆ ਨਵੀਂ, ਵਧੀਆ ਕੱਟਦੇ ਆ ਮੁੰਡੇ। ਫੈਕਟਰੀ ਆ, ਜਿੰਨੇ ਵੀ ਨਾਲ ਕੰਮ ਕਰਦੇ ਆ ਮੁੰਡੇ, ਸਾਰੇ ਇੱਥੋਂ ਹੀ ਕਟਾਉਂਦੇ ਆ। ਤਾਂ ਕਰਕੇ ਮੈਂ ਚਲ ਮੈਂ ਵੀ ਇੱਥੋਂ ਹੀ ਕਟਾਉਣ ਚਲੇ ਜਾਂਦਾ। ਚਲੋ ਠੀਕ ਆ ਜੀ, ਜਿਸ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਨਾ ਚੈਨਲ ਨੂੰ ਹਜੇ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।